ਅੱਜ ਕਿਸ ਤਰ੍ਹਾਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਜੀ ਆਪਣੇ ਸਥਾਨਕ ਬਨੂੜ ਦੇ ਵਿੱਚ?
ਅੱਜ ਅਸੀਂ ਸਾਰੇ ਬਨੂੜ ਦੇ ਸ਼ਹੀਦ ਊਧਮ ਸਿੰਘ ਸਟੇਡੀਅਮ, ਜੋ ਸਪੋਰਟਸ ਸਟੇਡੀਅਮ ਹੈ, ਇੱਥੇ ਇਕੱਠੇ ਹੋਏ ਹਾਂ। ਇਕੱਠੇ ਹੋਣ ਦਾ ਸਾਡਾ ਮਕਸਦ ਇਹ ਹੈ ਕਿ ਅਸੀਂ ਉਸ ਚੀਜ਼ ਨੂੰ ਦੁਬਾਰਾ ਰੀਨਿਊ ਆਪਣੇ ਧਿਆਨ ਦੇ ਵਿੱਚ ਲਗਾਈਏ, ਆਪਣੇ ਮਨ 'ਚ ਵਸਾਈਏ ਵੀ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਜਿਸ ਨੇ ਵੀ ਧੱਕਾ ਕੀਤਾ ਹੈ, ਉਸ ਨੂੰ ਅਸੀਂ ਕਿਸੇ ਵੀ ਹਾਲਤ ਸੂਰਤ ਨਹੀਂ ਛੱਡਿਆ। ਇਹ ਪੰਜਾਬ ਦਾ ਇਤਿਹਾਸ ਦੱਸਦਾ ਹੈ। ਤੇ ਜਲਿਆਂਵਾਲੇ ਬਾਗ ਦੇ ਵਿੱਚ ਜੋ ਨਰਸੰਹਾਰ ਜਨਰਲ ਡਾਇਰ ਨੇ, ਇੱਕ ਰਸਤਾ ਸੀ ਨਿਕਲਣ ਦਾ, ਉੱਥੇ ਹੀ ਉਸਨੇ ਮਸ਼ੀਨ ਗੰਨਾਂ ਲਾ ਕੇ ਨਿਹੱਥੇ ਪੰਜਾਬੀਆਂ, ਛੋਟੇ ਬੱਚੇ, ਮਾਵਾਂ, ਬਜ਼ੁਰਗ ਤੇ ਪੂਰੇ ਪੰਜਾਬ ਕਿਆ, ਲਵੇ ਲਾਉਣੇ ਜਿਹੜੇ ਸਾਡੇ ਸਟੇਟਸ ਨੇ, ਉੱਥੋਂ ਵੀ ਲੋਕ ਇਕੱਠੇ ਹੋਏ ਸੀਗੇ। ਇੱਕ ਮੀਟਿੰਗ ਸੀ ਆਜ਼ਾਦੀ ਦੇ ਮਸਲੇ 'ਚ। ਤਾਂ ਉਸਨੇ ਬਿਨਾਂ ਵਾਰਨਿੰਗ ਦੇ ਗੋਲੀਆਂ ਚਲਾ ਕੇ, ਬਿਨਾਂ ਕਿਸੇ ਵਾਰਨਿੰਗ ਤੋਂ ਗੋਲੀਆਂ ਚਲਾ ਕੇ ਪੰਜਾਬੀਆਂ ਦਾ ਨਰਸੰਹਾਰ ਕਰਿਆ। ਕੁਝ ਲੋਕਾਂ ਨੇ ਜਾਨ ਬਚਾਉਣ ਵਾਸਤੇ ਉੱਥੇ ਖੂਹ ਸੀ ਇੱਕ, ਖੂਹ ਦੇ ਵਿੱਚ ਲਾਸ਼ਾਂ ਨਾਲ, ਇੰਨੀਆਂ ਲਾਸ਼ਾਂ ਪਰ ਲਾਸ਼ਾਂ ਗਿਰੀਆਂ, ਉੱਪਰ ਤੱਕ ਭਰ ਗਿਆ ਸੀ ਖੂਹ। ਤੇ ਉਸ ਦੀ ਬਦਲਾ, ਜਦੋਂ ਇਹਨਾਂ ਦੀ ਉਮਰ ਕੋਈ ਯੰਗ ਸੀਗੇ ਬੜੇ, 10 ਸਾਲ ਦੀ ਸੀ ਸ਼ਾਇਦ, 10-12 ਸਾਲ ਦੀ। ਕਿੰਨੀ ਸੀ?
20 ਸਾਲ।
ਹਾਂ, 20 ਸਾਲ ਦੀ ਉਮਰ ਸੀ। ਇਹਨਾਂ ਦੇ ਮਨ ਦੇ ਵਿੱਚ ਇੱਕ ਠੇਸ ਪਹੁੰਚੀ ਵੀ ਇਸ ਬੰਦੇ ਨੂੰ ਅਸੀਂ ਛੱਡਣਾ ਨਹੀਂਗਾ। ਉਹਨਾਂ ਨੇ ਫਿਰ ਦੂਜੇ ਮੁਲਕ ਦੇ ਵਿੱਚ ਜਾ ਕੇ, ਇਹ ਪੰਜਾਬੀਆਂ ਦੀ ਇੱਕ ਇਤਿਹਾਸ ਹੈ, ਸਾਰਾ ਦੱਸਦਾ, ਅਸੀਂ ਦੂਜੇ ਦੇ ਘਰ 'ਚ ਜਾ ਕੇ ਵੀ ਅਸੀਂ ਵਾਰ ਕਰ ਸਕਦੇ ਹਾਂ, ਜੇ ਨਜਾਇਜ਼ ਅਸੀਂ ਸਹਿਣਾ ਵੀ ਨਹੀਂ ਤੇ ਨਜਾਇਜ਼ ਕਰਨਾ ਵੀ ਨਹੀਂ ਹੈ। ਤਾਂ ਉਹਨਾਂ ਨੇ ਦੂਸਰੇ ਮੁਲਕ ਜਾ ਕੇ ਜਨਰਲ ਡਾਇਰ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਅਤੇ ਉਸ ਤੋਂ ਬਾਅਦ ਸਰੈਂਡਰ ਕਰਿਆ। ਔਰ ਇਹ ਹਿੰਮਤ ਸਿਰਫ ਪੰਜਾਬੀਆਂ 'ਚ ਹੀ ਹੋ ਸਕਦੀ ਹੈ, ਮੇਰਾ ਖਿਆਲ ਹੈ ਹੋਰ ਕਿਸੇ 'ਚ ਇੰਨੀ ਹਿੰਮਤ ਦਾ ਕੋਈ ਜਜ਼ਬਾ ਨਹੀਂ ਹੈ। ਤੇ ਹੁਣ ਸਾਡੇ ਵਾਸਤੇ ਅੱਗੇ ਜਿਹੜੀ ਸੇਧ ਹੈ, ਜਿਹੜੇ ਸਾਡੇ ਯੰਗਸਟਰਜ਼ ਨੇ, ਉਹਨਾਂ ਵਿੱਚ ਇਹ ਵੀ ਜਾਂਦਾ ਹੈ ਵੀ ਅਸੀਂ ਨਜਾਇਜ਼ ਕਿਸੇ ਨਾਲ ਕਰਨਾ ਨਹੀਂ ਤੇ ਨਜਾਇਜ਼ ਸਹਿਣਾ ਵੀ ਨਹੀਂ ਹੈ। ਤਾਂ ਅੱਜ ਦੇ ਅਸੀਂ ਇਸ ਸ਼ਹੀਦੀ ਦਿਹਾੜਾ ਸਰਦਾਰ ਊਧਮ ਸਿੰਘ ਦਾ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਅਸੀਂ ਬੜੇ ਹਰਸ਼ੋ ਖਰੋਸ਼ ਨਾਲ ਮਨਾਉਂਦੇ ਹਾਂ ਤੇ ਅਸੀਂ ਪ੍ਰਣ ਕਰਦੇ ਹਾਂ ਬਈ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਸ ਨੂੰ ਅਸੀਂ ਇਹ ਟ੍ਰਾਂਸਫਰ ਕਰੀਏ। ਤੇ ਇਹੀ ਸ਼ਰਧਾ ਦੇ ਫੁੱਲ ਮੈਂ ਚੜ੍ਹਾਉਂਦਾ ਹਾਂ ਤੇ ਇਸ ਨਾਲ ਹੀ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਤੇ ਸਾਡਾ ਜਿਹੜਾ ਹੈ, ਅਸੀਂ ਇਸ ਸੋਚ ਦੇ ਉੱਪਰ ਪਹਿਰਾ ਦੇਣਾ ਹੈ। ਤੇ ਸ਼ਹੀਦ ਊਧਮ ਸਿੰਘ ਦੇ ਜੋ ਵਲਵਲੇ ਸੀ, ਜੋ ਉਹਨਾਂ ਦੀ ਆਜ਼ਾਦੀ ਦਾ ਇੱਕ ਜਨੂੰਨ ਸੀ, ਉਸ ਨੂੰ ਅਸੀਂ ਅੱਗੇ ਤੋਰਾਂਗੇ।
ਹਾਂਜੀ ਸਰ, ਸ਼ਹੀਦ ਊਧਮ ਸਿੰਘ ਜੀ ਜੋ ਮਤਲਬ ਕਿ ਇੱਕ ਰਾਹ ਦਸੇਰੇ ਦੇ ਤੌਰ ਤੇ ਪੂਰਨੇ ਪਾਏ ਸੀ, ਨੌਜਵਾਨਾਂ ਵਾਸਤੇ ਕੀ ਕਹੋਗੇ ਜੀ?
ਸ਼ਹੀਦ ਊਧਮ ਸਿੰਘ ਜੀ ਨੌਜਵਾਨਾਂ ਦਾ ਸਦਾ ਹੀ ਆਦਰਸ਼ ਰਹੇ।
ਸਾਨੂੰ ਯਾਦ ਹੈ ਜਦੋਂ ਅਸੀਂ PMN college ਪੜ੍ਹਦੇ ਹੁੰਦੇ ਸੀ, ਜਸਵਿੰਦਰ ਜੱਸੀ ਜੀ ਅੱਜ ਤਾਂ ਬਹੁਤ ਵੱਡੇ ਲੀਡਰ ਹੈ, ਉਦੋਂ ਤੋਂ ਹੀ ਅਸੀਂ ਸ਼ਹੀਦ ਊਧਮ ਸਿੰਘ ਜੀ ਦੇ ਇਸ ਸ਼ਹਾਦਤ ਨੂੰ ਪ੍ਰਣਾਮ ਕਰਦੇ ਆ ਰਹੇ ਹਾਂ। ਫਿਰ ਜੱਸੀ ਜੀ ਦੀ ਮਿਹਨਤ ਸਦਕਾ ਸ਼ਹੀਦ ਊਧਮ ਸਿੰਘ ਫਾਊਂਡੇਸ਼ਨ ਦਾ ਨਿਰਮਾਣ ਹੋਇਆ। ਆਪਣੇ ਬਨੂੜ ਔਰ ਆਲੇ ਦੁਆਲੇ ਦੇ ਇਲਾਕੇ ਦੇ ਬਹੁਤ ਅੱਛੇ ਅੱਛੇ ਨੌਜਵਾਨ ਇਸ ਦੇ ਨਾਲ ਜੁੜੇ। ਮੈਂ ਵੀ ਉਦੋਂ ਤੋਂ ਹੀ ਇਸ ਸੰਸਥਾ ਦਾ ਲੀਗਲ ਐਡਵਾਈਜ਼ਰ ਚੱਲਿਆ ਆ ਰਿਹਾ। ਤੇ ਅਸੀਂ ਹਰ ਸਾਲ ਸ਼ਹੀਦ ਊਧਮ ਸਿੰਘ ਜੀ ਦਾ ਜਦੋਂ ਸ਼ਹੀਦੀ ਦਿਹਾੜਾ ਵੀ ਮਨਾਉਂਦੇ ਹਾਂ ਤੇ ਸਾਰਾ ਸਾਲ ਵੀ ਅਸੀਂ ਜਿਹੜੀ ਉਹਨਾਂ ਦੀ ਆਦਰਸ਼ ਹੈ, ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਨੌਜਵਾਨਾਂ ਤੱਕ ਪਹੁੰਚਾ ਸਕੀਏ, ਕਿਉਂਕਿ ਸ਼ਹੀਦ ਊਧਮ ਸਿੰਘ ਜੀ ਉਦੋਂ 7 ਸਾਲ ਦੇ ਸੀ। ਇਹਨਾਂ ਦਾ ਪਹਿਲਾ ਨਾਂ ਸ਼ੇਰ ਸਿੰਘ ਸੀ। ਜਦੋਂ ਉਹਨਾਂ ਦੇ ਪੇਰੈਂਟਸ ਦੀ ਡੈਥ ਹੋਈ, ਅਕਾਲ ਚਲਾਣਾ ਕਰ ਗਏ, ਤੇ ਉਹਨਾਂ ਨੂੰ ਫਿਰ ਅਗਲੇ ਸਾਲ ਉਹਨਾਂ ਦੇ ਬ੍ਰਦਰ ਦੇ ਨਾਲ ਅੰਮ੍ਰਿਤਸਰ ਇੱਕ ਅਨਾਥ ਆਸ਼ਰਮ ਦੇ ਵਿੱਚ ਪਾਇਆ ਗਿਆ। ਉੱਥੇ ਉਹਨਾਂ ਦਾ ਨਾਂ ਊਧਮ ਸਿੰਘ ਰੱਖਿਆ ਗਿਆ। ਉਸ ਤੋਂ ਬਾਅਦ 10 ਸਾਲ ਬਾਅਦ 1917 ਦੇ ਵਿੱਚ ਉਹਨਾਂ ਦੇ ਬ੍ਰਦਰ ਦੀ ਵੀ ਅਕਸਮਾਤ ਡੈਥ ਹੋ ਜਾਂਦੀ ਹੈ। ਪਰ ਉਹਨਾਂ ਦੇ ਵਿੱਚ ਇੱਕ ਵਲਵਲਾ ਆਇਆ, ਜਿੱਦਾਂ ਡਾਕਟਰ ਸਾਹਿਬ ਨੇ ਵੀ ਦੱਸਿਆ, ਜੱਸੀ ਜੀ ਨੇ ਵੀ ਦੱਸਿਆ ਕਿ ਜਦੋਂ ਉਹਨਾਂ ਨੇ ਜਲਿਆਂਵਾਲਾ ਕਾਂਡ ਦੇਖਿਆ, ਸਾਕਾ ਦੇਖਿਆ, ਅਣਮਨੁੱਖੀ ਅਤਿਆਚਾਰ ਦੇਖਿਆ, ਮਨੁੱਖਤਾ ਦਾ ਘਾਣ ਦੇਖਿਆ, ਤੇ ਉਹਨਾਂ ਨੇ ਬਦਲੇ ਦੀ ਠਾਣੀ। ਇੱਕ ਵਾਰੀ ਪਹਿਲਾਂ ਵੀ ਉਹ ਹਥਿਆਰ ਦੇ ਨਾਲ ਪਕੜੇ ਗਏ ਸੀ, ਉਹਨਾਂ ਨੂੰ ਸਜ਼ਾ ਵੀ ਹੋਈ। ਉਸ ਤੋਂ ਬਾਅਦ ਫਿਰ ਉਹ ਜੰਮੂ ਕਸ਼ਮੀਰ ਰਾਹੀਂ ਫਿਰ ਵਾਪਸ ਇੰਗਲੈਂਡ ਵੀ ਗਏ ਔਰ ਉੱਥੇ ਜਾ ਕੇ ਜਨਰਲ ਡਾਇਰ ਨੂੰ ਉਹਦੇ ਕਿੱਤੇ ਦੀ ਸਜ਼ਾ ਦਿੱਤੀ। ਤੇ ਇੱਕ ਉਸ ਵਕਤ ਵੀ ਉਹਨਾਂ ਦੀ ਜਿਹੜੀ ਸੋਚ ਸੀ, ਉੱਚ ਸੋਚ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦਾ ਨਾਂ, ਤਾਂ ਨਾ ਉਹਨਾਂ ਨੇ ਆਪਣੇ ਬਚਪਨ ਦਾ ਨਾਮ ਸ਼ੇਰ ਸਿੰਘ ਦੱਸਿਆ, ਨਾ ਊਧਮ ਸਿੰਘ ਦੱਸਿਆ। ਉਹਨਾਂ ਨੇ ਆਪਣਾ ਨਾਮ ਦੱਸਿਆ ਰਾਮ ਮੁਹੰਮਦ ਸਿੰਘ ਆਜ਼ਾਦ, ਕਿਉਂਕਿ ਉਸ ਵਕਤ ਆਜ਼ਾਦੀ ਲੈਣੀ ਸੀ ਤੇ ਤਿੰਨੋਂ ਧਰਮ ਲੜ ਰਹੇ ਸੀ। ਉਹਨਾਂ ਨੇ ਤਿੰਨੋਂ ਧਰਮਾਂ ਦਾ ਸੁਮੇਲ ਦੱਸਿਆ, ਜਿੱਥੇ ਪ੍ਰਭੂ ਰਾਮ ਦਾ ਨਾਮ ਲਿਆ, ਉੱਥੇ ਪੈਗੰਬਰ ਮੁਹੰਮਦ ਦਾ ਨਾਮ ਤੇ ਨਾਲ ਹੀ ਸਿੰਘ, ਤੇ ਫਿਰ ਇਹ ਵੀ ਦੱਸਿਆ ਕਿ ਸਾਡਾ ਆਦਰਸ਼ ਆਜ਼ਾਦੀ ਹੈ, ਆਜ਼ਾਦ। ਭਾਵੇਂ ਉਸ ਤੋਂ ਬਾਅਦ ਦੇ ਸਾਡੇ ਸੰਯੁਕਤ ਭਾਰਤ ਦੇ ਲੀਡਰਸ਼ਿਪ ਉਸ ਸੋਚ ਤੇ ਪੂਰੀ ਤਰ੍ਹਾਂ ਨਹੀਂ ਖੜ੍ਹ ਸਕੀ, ਜਾਂ ਦੋ ਪਾੜ ਹੋ ਗਿਆ ਦੇਸ਼ ਦਾ, ਪਰ ਅੱਜ ਫੇਰ ਸਾਨੂੰ ਉਸੇ ਸੋਚ, ਉਸੇ ਆਦਰਸ਼ ਦੀ ਜ਼ਰੂਰਤ ਹੈ। ਅੱਜ ਵੀ ਦੇਸ਼ 'ਚ ਪਾੜ ਦੀ ਨੀਤੀ, ਜਿੱਦਾਂ ਪਹਿਲਾਂ ਗੱਲ ਚੱਲੀ ਆ, ਨਸ਼ਿਆਂ ਦੀ ਨੀਤੀ, ਧਰਮਾਂ ਦੇ ਵਿੱਚ ਫਰਕਾਂ ਦੀ ਨੀਤੀ, ਤੇ ਅੱਜ ਵੀ ਸਾਨੂੰ ਰਾਮ ਮੁਹੰਮਦ ਸਿੰਘ ਇਸ ਸੋਚ ਦੀ ਜ਼ਰੂਰਤ ਹੈ ਔਰ ਇਸ ਆਜ਼ਾਦੀ ਨੂੰ ਅਗਰ ਬਰਕਰਾਰ ਰੱਖਣਾ ਹੈ। ਸੋ ਸ਼ਹੀਦ ਊਧਮ ਸਿੰਘ ਜੀ ਤਾਂ ਹਰ ਨੌਜਵਾਨ ਦਾ, ਹਰ ਪੰਜਾਬੀ ਦਾ, ਹਰ ਭਾਰਤੀ ਦਾ ਇੱਕ ਆਦਰਸ਼ ਹੈ, ਆਦਰਸ਼ ਰਹਿਣਗੇ।
ਅੱਜ 31 ਜੁਲਾਈ ਨੂੰ ਆਪਾਂ ਸਾਰੇ ਆਏ ਸਾਲ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਵਸ ਮਨਾਉਂਦੇ ਹਾਂ।
ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ, ਜੱਸੀ ਜੀ ਨੇ, ਪਾਸੀ ਜੀ ਨੇ ਸ਼ਹੀਦ ਊਧਮ ਸਿੰਘ ਦੇ ਜੀਵਨ ਬਾਰੇ ਸਾਰਾ ਕੁਝ ਦੱਸਿਆ। ਮੈਂ ਤਾਂ ਇਹੀ ਕਹਿੰਦਾ, ਆਪਾਂ ਜਿਸ ਤਰ੍ਹਾਂ 18 ਸਾਲ ਦੀ ਉਮਰ ਦੇ ਵਿੱਚ ਜਿਸ ਟਾਈਮ ਜਲਿਆਂਵਾਲੇ ਬਾਗ ਦੇ ਵਿੱਚ ਗੋਲੀ ਚੱਲੀ ਆ, ਉਹਨਾਂ ਦੀ ਲਗਭਗ ਏਜ 18 ਸਾਲ ਦੀ ਸੀ। ਉਹਨਾਂ ਨੇ ਉੱਥੇ ਪ੍ਰਣ ਖਾ ਲਿਆ ਸੀ ਵੀ ਜਿਹੜੇ ਇੱਥੇ ਨਿਹੱਥੇ ਬੱਚੇ, ਬਜ਼ੁਰਗ ਜੋ ਵੀ ਗੋਲੀਆਂ ਨਾਲ ਲਾਏ ਗਏ, ਵੀ ਇਹਦਾ ਮੈਂ ਲੰਡਨ ਦੇ ਵਿੱਚ ਜਾ ਕੇ ਬਦਲਾ ਲਵਾਂਗਾ। ਤਾਂ ਉਹਨਾਂ ਨੇ ਉੱਥੇ ਜਾ ਕੇ, ਜਿਸ ਤਰ੍ਹਾਂ ਪਾਸੀ ਜੀ ਨੇ ਦੱਸਿਆ, ਆਪਣਾ ਨਾਮ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਕੇ ਉੱਥੇ ਉਹਨਾਂ ਨੇ ਉੱਥੇ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਨਾਲ ਮਾਰ ਕੇ ਆਪਣਾ ਜੋ ਬਦਲਾ ਪੰਜਾਬ ਦਾ ਜਾਂ ਜੋ ਉਹਨਾਂ ਨੇ ਜ਼ੁਲਮ ਕਰਿਆ ਸੀ, ਉਹਦਾ ਬਦਲਾ ਲਿਆ। ਤੋ ਆਪਾਂ ਨੂੰ ਇਹੀ ਤੇ ਆਪਣਾ ਜੋ ਆਜ਼ਾਦੀ ਸੀ ਇੰਡੀਆ ਦਵਾਉਣ ਦੇ ਵਿੱਚ ਉਤਨਾ ਉਹਦੇ ਵਿੱਚ ਉਹਨੇ ਆਪਣਾ ਅਹਿਮ ਯੋਗ ਅਦਾ ਕੀਤਾ।
ਅੱਜ ਇਕੱਠੇ ਹੋਏ ਆ ਖਾਸ ਤੌਰ ਤੇ ਬਨੂੜ ਦੇ ਗਰਾਊਂਡ ਦੇ ਵਿੱਚ, ਉਹ ਸ਼ਹੀਦ ਊਧਮ ਸਿੰਘ ਦਾ ਬੁੱਤ ਵੀ ਹੈਗਾ ਜੀ, ਦੱਸੋ ਕੀ ਕੀਤਾ ਜਾ ਰਿਹਾ ਸੀ?
शहीदों की चिताओं पे लगेंगे हर वर्ष मेले, वतन पे मिटने वालों का यही बाकी निशान होगा। ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਤੇ ਚੜ੍ਹਾਇਆ ਗਿਆ ਸੀ। 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਸਾਕੇ ਨੂੰ ਅੱਖੀਂ ਦੇਖ ਕੇ ਸ਼ਹੀਦ ਊਧਮ ਸਿੰਘ ਜੀ ਨੇ ਮਨ 'ਚ ਧਾਰ ਲਿਆ ਸੀ ਕਿ ਜਿਨ੍ਹਾਂ ਨੇ ਇਹ ਖੂਨ ਕੀਤਾ, ਜਿਨ੍ਹਾਂ ਨੇ ਸਾਡੇ ਪੰਜਾਬੀਆਂ ਤੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਇਹਨਾਂ ਦਾ ਬਦਲਾ ਅਸੀਂ ਚਾਹੇ ਇਹ ਸੱਤ ਸਮੁੰਦਰ ਪਾਰ ਵੀ ਚਲੇ ਜਾਣ, ਉੱਥੇ ਜਾ ਕੇ ਹੀ ਲਵਾਂਗੇ। ਇਹੀ ਕੀਤਾ ਉਹਨਾਂ ਨੇ। 21 ਸਾਲਾਂ ਬਾਅਦ ਮਨ 'ਚ ਧਾਰੀ ਸੀ, ਸੱਤ ਸਮੁੰਦਰ ਪਾਰ ਜਾ ਕੇ ਵੀ ਉਸ ਗੋਰੇ ਡਾਇਰ ਨੂੰ ਮਾਰ ਕੇ ਸਾਡੇ ਗੈਰਤ ਦਾ, ਸਾਡੀ ਅਣਖ ਦਾ, ਸਾਡੇ ਖੂਨ ਦਾ ਬਦਲਾ ਲਿਆ। ਇਸ ਲਈ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਨਿਰਣਾ ਕਰਦੇ ਹਾਂ। ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ ਕਿ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ।